ਮੁਕੇਸ਼ ਅਤੇ ਅਨੀਤਾ ਅੰਬਾਨੀ ਦੇ ਛੋਟੇ ਅਤੇ ਲਾਡਲੇ ਬੇਟੇ ਅਨੰਤ ਅੰਬਾਨੀ ਅੱਜ ਆਪਣੀ ਮੰਗੇਤਰ ਰਾਧਿਕਾ ਮਰਚੈਂਟ ਨਾਲ ਵਿਆਹ ਦੇ ਬੰਧਨ ਵਿੱਚ ਬੱਝਣ ਜਾ ਰਹੇ ਨੇ। ਇਸ ਵਿਆਹ ਨੂੰ ਬਹੁਤ ਹੀ ਸ਼ਾਨਦਾਰ ਬਣਾਉਣ ਲਈ ਅਰਬਾਂ ਰੁਪਏ ਖਰਚ ਕੀਤੇ ਜਾ ਰਹੇ ਨੇ। ਅਜਿਹੇ 'ਚ ਸਮੇਂ ਸਾਰਿਆਂ ਦੀਆਂ ਨਜ਼ਰਾਂ ਸ਼ਾਨਦਾਰ ਵਿਆਹ ਤੇ ਹੀ ਟਿਕੀਆਂ ਹੋਈਆਂ ਨੇ। ਕਈ ਲੋਕ ਇਹ ਵੀ ਜਾਣਨਾ ਚਾਹੁੰਦੇ ਨੇ ਕਿ ਅਨੰਤ ਅਤੇ ਰਾਧਿਕਾ ਕਿਸ ਰੀਤੀ ਰਿਵਾਜ ਦੇ ਮੁਤਾਬਿਕ ਵਿਆਹ ਕਰਨ ਜਾ ਰਹੇ ਹਨ। ਜੇਕਰ ਤੁਸੀਂ ਵੀ ਇਹਨਾਂ ਵਿੱਚੋਂ ਇੱਕ ਹੋ ਤਾਂ ਦੇਖੋ ਸਾਡੀ ਇਹ ਖਾਸ ਰਿਪੋਰਟ। 12 ਜੁਲਾਈ ਦਾ ਦਿਨ ਅੰਬਾਨੀ ਪਰਿਵਾਰ ਲਈ ਕਿਸੇ ਜਸ਼ਨ ਤੋਂ ਘੱਟ ਨਹੀਂ ਹੈ। ਇਸ ਦਿਨ ਮੁਕੇਸ਼ ਅੰਬਾਨੀ ਅਤੇ ਨੀਤਾ ਅੰਬਾਨੀ ਦਾ ਛੋਟਾ ਬੇਟਾ ਆਪਣੀ ਦੁਲਹਨ ਰਾਧਿਕਾ ਮਰਚੈਂਟ ਨਾਲ ਵਿਆਹ ਕਰਵਾ ਕੇ ਆਪਣੇ ਘਰੇ ਲਿਆਉਣ ਜਾ ਰਿਹਾ ਹੈ। ਹਰ ਕੋਈ ਇਸ ਪਲ ਦਾ ਬੇਸਬਰੀ ਦੇ ਨਾਲ ਇੰਤਜ਼ਾਰ ਕਰ ਰਿਹਾ ਸੀਗਾ। ਵਿਆਹ ਤੋਂ ਪਹਿਲਾਂ ਅਨੰਤ ਅਤੇ ਰਾਧਿਕਾ ਦਾ ਵਿਆਹ ਕਾਰਡ ਵੀ ਸਾਹਮਣੇ ਆਇਆ, ਜਿਸ ਤੇ ਡਰੈਸ ਕੋਡ ਤੋਂ ਲੈ ਕੇ ਵਿਆਹ ਦੇ ਸਮੇਂ ਤੱਕ ਦੇ ਸਾਰੇ ਵੇਰਵੇ ਦਿੱਤੇ ਗਏ ਸਨ। ਇਸ ਕਾਰਡ ਦੇ ਮੁਤਾਬਿਕ ਅਨੰਤ ਅਤੇ ਰਾਧਿਕਾ 12 ਜੁਲਾਈ ਦੀ ਸ਼ਾਮ ਨੂੰ ਮੁੰਬਈ ਦੇ ਜੋਏ ਵਰਲਡ ਕਨਵੈਨਸ਼ਨ ਸੈਂਟਰ 'ਚ 7 ਫੇਰੇ ਲੈਣ ਜਾ ਰਹੇ ਹਨ। ਵਿਆਹ ਦੇ ਅਗਲੇ ਦਿਨ ਯਾਨੀ 13 ਜੁਲਾਈ ਨੂੰ ਸ਼ੁਭ ਆਸ਼ੀਰਵਾਦ ਸਮਾਰੋਹ ਕੀਤਾ ਜਾਵੇਗਾ। ਇਸ ਤੋਂ ਬਾਅਦ 14 ਤਰੀਕ ਨੂੰ ਅੰਬਾਨੀ ਪਰਿਵਾਰ ਮੰਗਲ ਉਤਸਵ ਯਾਨੀ ਗ੍ਰੈਂਡ ਵੈਡਿੰਗ ਰਿਸੈਪਸ਼ਨ ਦੀ ਮੇਜ਼ਬਾਨੀ ਕਰਨ ਜਾ ਰਿਹਾ ਹੈ। ਇਸ ਕਾਰਡ ਵਿੱਚ ਇਹ ਜਾਣਕਾਰੀ ਦਿੱਤੀ ਗਈ ਹੈ ਕਿ ਵਿਆਹ ਵਿੱਚ ਸ਼ਾਮਿਲ ਹੋਣ ਵਾਲੇ ਸਾਰੇ ਮਹਿਮਾਨਾਂ ਨੂੰ traditional Indian costume code follow ਕਰਨਾ ਹੋਵੇਗਾ, ਜਦੋਂ ਕਿ 13 ਜੁਲਾਈ ਨੂੰ ਬ੍ਰਹਮ ਆਸ਼ੀਰਵਾਦ ਸਮਾਰੋਹ ਵਿੱਚ ਮਹਿਮਾਨ ਭਾਰਤੀ ਰਸਮੀ ਪਹਿਰਾਵਾ ਪਹਿਨ ਸਕਦੇ ਹਨ ਅਤੇ 14 ਜੁਲਾਈ ਨੂੰ ਭਾਵ ਰਿਸੈਪਸ਼ਨ ਵਿੱਚ ਮਹਿਮਾਨਾਂ ਨੂੰ ਭਾਰਤੀ ਚਿੱਕ ਕੋਡ ਨੂੰ ਅਪਣਾਉਣਾ ਹੋਵੇਗਾ। ਹੁਣ ਜੋੜੇ ਦੀ ਹਲਦੀ ਅਤੇ ਮਹਿੰਦੀ ਦੀਆਂ ਰਸਮਾਂ ਵੀ ਸਾਰੀਆਂ ਰਸਮਾਂ ਪੂਰੀਆਂ ਹੋ ਗਈਆਂ ਨੇ। ਪਿਛਲੇ ਦਿਨ ਯਾਨੀ 10 ਜੁਲਾਈ ਨੂੰ ਅੰਬਾਨੀ ਪਰਿਵਾਰ ਨੇ ਆਪਣੇ ਘਰ ਸ਼ਿਵ ਸ਼ਕਤੀ ਪੂਜਾ ਦਾ ਆਯੋਜਨ ਕੀਤਾ ਸੀ।